ਵੀ ਮੈਂ ਤੁਹਾਡਾ ਆਪਣਾ Khosa pb thirty ਤੇ ਅੱਜ ਆਪਾਂ ਪਹੁੰ- ਪਹੁੰਚੇ ਆ ਅੰਕਲ ਕੋਲੇ ਤੇ ਦਿਖਾ ਰਹੇ ਹਾਂ ਤੁਹਾਨੂੰ ਸਾਹਮਣੇ, ਵੈਸੇ ਵੀਡੀਓ ਦੇ ਵਿੱਚ ਦੇਖ ਹੀ ਰਿਹਾ David brown ਬਾਈ ਨੌਂ ਸੌ ਨੱਬੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਰਾਵਾਂਗੇ ਅੰਕਲ ਨਾਲ ਗੱਲਬਾਤ ਵੀ ਕਿਹੜਾ ਮਾਡਲ ਆ ਇਹ ਤੇ ਕਿੰਨੇ ਹਾਰਸ ਪਾਵਰ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ। ਹੋਰ ਅੰਕਲ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਵਧੀਆ ਜੀ, ਠੀਕ ਠਾਕ।
ਅੰਕਲ ਜੀ, ਸਾਰਿਆਂ ਨਾਲੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲੇ ਨੂੰ?
ਇਹ ਸਨ ਉੱਨੀ ਸੌ ਚੁਹੱਤਰ ਮਾਡਲ ਆ।
ਅੱਛਾ, ਚੁਹੱਤਰ ਮਾਡਲ ਆ।
ਹਾਂਜੀ।
ਤੇ ਸ- ਆਪਣੇ ਕੋਲੇ ਫਸਟ ਓਨਰ ਹੀ ਹੈ ਜੀ ਇਹ?
ਹਾਂ, ਫਸਟ ਓਨਰ।
ਅੱਛਾ, ਫਸਟ ਓਨਰ ਆਪਣੇ ਕੋਲ ਹੀ ਸੀਗਾ ਇਹ।
ਹਾਂਜੀ।
ਤੇ ਕਿ- ਅਹ ਮੰਨ ਕੇ ਚੱਲੋ ਚੁਹੱਤਰ ਦੇ ਵਿੱਚ ਹੀ ਅਸੀਂ ਬੁਕਿੰਗ ਵਗੈਰਾ ਹੁੰਦੀ ਸੀ ਕਿ ਉਦੋਂ ਕਿਸ ਹਿਸਾਬ ਹੁੰਦਾ ਸੀ?
ਪਹਿਲਾਂ ਬੁਕਿੰਗ ਹੁੰਦੀ ਦਸ ਹਜ਼ਾਰ ਰੁਪਇਆ ਕਰਾਇਆ ਜਮ੍ਹਾਂ, ਉਹ ਤੇਤੀ ਹਜ਼ਾਰ ਦਾ ਸੀ।
ਅੱਛਾ।
ਉਸ ਤੋਂ ਬਾਅਦ ਫਿਰ ਉਹ ਰੇਟ ਵੱਧ ਗਿਆ, ਤਰਤਾਲੀ ਹਜ਼ਾਰ ਦਾ ਫਿਰ ਦਿੱਤਾ ਸਾਨੂੰ।
ਠੀਕ ਆ, ਆਪਾਂ ਨੂੰ ਤਰਤਾਲੀ ਦਾ ਪੈ ਗਿਆ ਫਿਰ ਉਸ ਤੋਂ ਬਾਅਦ।
ਤਰਤਾਲੀ ਦਾ ਪੈ ਗਿਆ, ਹਾਂਜੀ।
ਵੀ ਆ ਮੰਨਾ ਮੰਨ ਕੇ ਚਲੋ ਜਿਵੇਂ ਕਹਿ ਦਈਏ ਦਸ ਹਜ਼ਾਰ ਬੁਕਿੰਗ ਕਰਾਤੀ ਤੇ ਬੁਕਿੰਗ ਦੇ ਵਿੱਚ ਹੀ ਰੇਟ ਵੱਧ ਗਿਆ।
ਹਾਂ, ਰੇਟ ਵੱਧ ਗਿਆ, ਫਿਰ ਤਰਤਾਲੀ ਹਜ਼ਾਰ ਦਿੱਤਾ ਸਾਨੂੰ।
ਤੇ ਫਿਰ ਤਾਂ ਅੰਕਲ ਇਹ ਤੋਂ ਕੰਮ ਤਾਂ ਬਹੁਤ ਲਿਆ ਹੋਣਾ ਤੁਸੀਂ ਇਹ।
ਬਹੁਤ ਕੰਮ ਲਿਆ, ਬੜੇ ਟਿੱਬੇ ਕਰਾਏ ਆ, ਡੋਲੂ ਕਿਰਾਇਆ ਚਲਾਇਆ ਤੇ ਤੇ ਬਹੁਤ ਵਧੀਆ।
ਅੱਛਾ, ਠੀਕ ਆ।
ਫਿਰ
ਤੇ ਕਿੰਨ ਕਿੰਨੇ ਹਾਰਸ ਪਾਵਰ ਦੇ ਵਿੱਚ ਹੈ ਜੀ ਇਹ?
ਪੰਜਾਹ ਸੌ ਦਾ।
ਪੰਜਾਹ ਹਾਰਸ ਪਾਵਰ ਦੇ ਵਿੱਚ ਹੈ।
ਹਾਂ,
ਤੇ ਉਸ ਹਿਸਾਬ ਨਾਲ ਤਾਂ ਮੰਨ ਕੇ ਟਿੱਬੇ ਵਗੈਰਾ ਸੀ ਕਿ ਕਿਰਾਏ ਕੋਲੋਂ ਤਕੜੇ ਬਹੁਤ ਹੋਊਗਾ ਇਹ।
ਇਹ ਡੋਲੂ ਕਿਰਾਇਆ ਲੱਗਦਾ ਰਿਹਾ।
ਠੀਕ ਆ, ਵੀ ਕੋਈ ਪਰਵਾਹ ਵਾਲੀ ਗੱਲ ਨਹੀਂ ਸੀਗੀ।
ਕੋਈ ਪਰਵਾਹ ਨਹੀਂ।
ਤੇ ਜਿਵੇਂ ਕੁਝ ਬਾਅਦ ਚ ਤਿਆਰ ਵਗੈਰਾ ਕਰਾਇਆ, ਮੰਨ ਕੇ ਕੋਈ ਚੇਂਜਸ ਕਰਾਇਆ ਕਿ ਨਹੀਂ ਇਹਦੇ ਵਿੱਚ ਕੋਈ?
ਇਹ ਜਿਹਦੇ ਕਿ ਨਾ ਮਗਲੇ ਹਿੱਸੇ ਥੋੜਾ ਜਿਹਾ ਲੋ ਸਪੀਡ ਸੀ, ਮਗਲਾ ਹਿੱਸਾ ਬਦਲਿਆ ਸੀ ਇਹਦਾ, ਐਂਟਰ ਦਾ ਹਿੱਸਾ ਲਾਇਆ, ਅਗਲਾ ਸਾਰਾ ਕੁਝ ਵਧੀਆ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅਗਲਾ ਉਹੀ ਹੈ ਸਾਰਾ ਕੁਝ।
ਇੱਕ ਸਲੈਂਸਰ ਕੋਈ ਲਾਹ ਕੇ ਲੈ ਗਿਆ ਸੀ, ਸਲੈਂਸਰ ਬਦਲਿਆ।
ਠੀਕ ਆ, ਠੀਕ ਆ, ਠੀਕ। ਇਹ ਸਲੈਂਸਰ ਵੀ ਕੋਈ ਲਾਹ ਕੇ ਲੈ ਗਿਆ ਸੀ ਅੰਕਲ ਕਹਿੰਦਾ।
ਜਾਲੀ ਜਾਲੀ ਡਿੱਗ ਪਈ, ਜਾਲੀ ਬਦਲੀ ਹੈ।
ਆ ਜਾਲੀ ਵੀ ਅਗਲੀ ਡਿੱਗ ਪਈ ਸੀ ਕਣੀ, ਕਹਿੰਦੇ ਮਿਲ ਨਹੀਂ ਮਿਲ ਨਹੀਂ ਰਹੀ। ਜੇ ਕੋਈ ਬਈ ਕਿਸੇ ਕੋਲੇ ਹੋਈ ਤਾਂ ਜਰੂਰ ਮੈਸੇਜ ਕਰੋ, ਕਮੈਂਟ ਕਰੋ, ਆਪਾਂ ਲੈ ਜਾਂਗੇ ਆ ਕੇ। ਤੇ ਵੀ ਅੰਕਲ ਬਾਕੀ ਇਹਦੇ ਬਾਰੇ ਹੋਰ ਜਾਣ ਕੇ, ਜਿਵੇਂ ਇਹਦੀ ਮਜ਼ਬੂਤੀ ਬਹੁਤ ਜ਼ਿਆਦਾ ਆ, ਦੇਖੋ ਬਈ।
ਹਾਂ, ਇਹ ਮਜ਼ਬੂਤੀ ਗਾਰਡਰ ਲੱਗਿਆ ਪਹਿਲਾਂ, ਬਹੁਤ ਵਧੀਆ।
ਅੱਛਾ, ਵੀ ਹੁਣ ਟਰੈਕਟਰ ਜਿਵੇਂ ਆਪਣੇ ਸਿੱਧੀ ਕਸੇ ਹੁੰਦੇ ਨਾਟ ਬੋਲਟ, ਜਿਵੇਂ ਇਹ ਚ ਗਾਟਰ ਲੱਗੇ ਆ।
ਹਾਂ, ਇਹ ਗਾ ਇਹ ਗਾਰਡਰ ਆ।
ਠੀਕ ਆ, ਠੀਕ ਆ। ਤੇ ਇਹਨੂੰ ਹੁਣ ਮਤਲਬ ਸ਼ੌਕ ਨੂੰ ਠਾਲ ਛੱਡਿਆ ਕਿ ਹੁਣ ਵੀ ਕੰਮ ਵਗੈਰਾ ਲੈਂਦੇ ਆ?
ਇਹ ਸ਼ੌਕ ਨੇ ਰੱਖਿਆ ਹੈ।
ਅੱਛਾ, ਹੁਣ ਸ਼ੌਕ ਨੂੰ ਹੀ ਖੜਾ ਇਹ।
ਹਾਂ, ਸ਼ੌਕ ਨੇ ਕੰਮ ਲੈਂਦੇ ਵੀ ਆ, ਜਦੋਂ ਸੀਜ਼ਨ ਆਉਂਦਾ ਉਦੋਂ ਅਸੀਂ ਇਹ ਲੈਂਦੇ ਕੰਮ ਟਰਾਲੀਆਂ ਟਰੂਲੀਆਂ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਮਤਲਬ ਉਹਨਾਂ ਉਹਨਾਂ ਨੂੰ ਜ਼ੋਰ ਵਾਲਾ ਕੰਮ ਲੈਂਦੇ ਹੋਣਗੇ ਨਾ।
ਜੋੜਾ ਲੈਂਦੇ ਜਾਂ ਸ਼ੌਕ ਨਾਲ ਰੱਖਿਆ ਕਰ।
ਹੁਣ ਤਾਂ ਫਿਰ ਸ਼ੌਕ ਨਾਲ ਹੋ ਗਿਆ ਨਾ ਜੋ ਕੰਮ ਤਾਂ ਇਹਦੇ।
ਕੰਮ ਕੰਮ ਕਰਦਾ ਵੀ ਜ਼ੋਰ ਦਾ, ਪਰ ਅਸੀਂ ਲੈਂਦੇ ਨਹੀਂ।
ਠੀਕ ਹੈ, ਸਾਲ ਵੀ ਬਹੁਤ ਹੋ ਗਿਆ ਅੰਕਲ ਆਏ ਨੂੰ, ਹਨਾ?
ਹਾਂ, ਸਾਡੇ ਕੋਲ ਦੋ ਦੋ ਟਰੈਕਟਰ ਹੋਰ ਆ, ਫਿਰ ਉਹਨਾਂ ਤੋਂ ਲਈਦਾ।
ਠੀਕ ਆ। ਤੇ ਇਹਦਾ ਪਾਰਟ ਵਗੈਰਾ ਮਿਲ ਜਾਂਦਾ ਕਿ ਨਹੀਂ?
ਹਾਂ, ਮਿਲ ਜਾਂਦਾ ਮਲੋਟੋਂ, ਰਾਜਧਾਨੀ ਦੁਕਾਨ ਆ, ਉੱਥੇ ਮਿਲਦਾ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਬਾਕੀ ਤੁਸੀਂ ਆਪਦੇ ਕਮੈਂਟ, ਲਾਈਕ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਟਰੈਕਟਰ ਬਾਰੇ। ਅੰਕਲ ਤੋਂ ਫੁੱਲ ਆਪਾਂ ਰਿਵਿਊ ਕਰਾਇਆ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਚੱਲਦਾ ਵੀ ਦਿਖਾਵਾਂਗੇ ਬਈ। ਤੇ ਅੰਕਲ ਸਿਲੰਡਰ ਚਾਰ ਹੀ ਹੈ ਹਨਾ?
ਹਾਂ, ਚਾਰ ਸਿਲੰਡਰ।
ਤੇ ਤੇਲ ਦੀ ਇਹ ਮਤਲਬ ਕਿੰਨਾ ਖਾਂਦਾ ਖੁੰਦਾ ਸੀ ਇਹ?
ਚਾਰ ਲੀਟਰ ਖਾਂਦਾ।
ਅੱਛਾ, ਚਾਰ ਕੁ ਲੀਟਰ ਹੀ ਖਾਂਦਾ ਸੀਗਾ।
ਇਹਦਾ ਪੰਪ ਪਹਿਲਾਂ ਰੂਟਰ ਪੰਪ ਸੀਗਾ, ਉਸ ਤੋਂ ਬਾਅਦ ਫਿਰ ਇਹ ਦੂਸਰਾ ਪੰਪ ਲਵਾਇਆ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਵੇਖੋ ਪੂਰਾ ਸਾਂਭਿਆ ਖੜਾ ਹੁਣ ਤਾਂ ਵੀ ਅੰਦਰ ਖੜਾ ਇਹ ਸ਼ੈੱਡ ਦੇ ਵਿੱਚ, ਆਹ ਦੇਖ ਸਕਦੇ ਹੋ ਤੁਸੀਂ। ਤੇ ਅੰਕਲ ਕਹਿੰਦਾ ਵੀ ਬਹੁਤ ਕਮਾਈ ਕੀਤੀ ਇਹਨੇ ਆਪਦੇ ਟਾਈਮ ਦੇ ਵਿੱਚ। ਸਟਾਰਟ ਕਰਕੇ ਵੀ ਦਿਖਾ ਦੇ ਵੀ ਇੱਕ ਵਾਰੀ ਸਾਨੂੰ, ਨਾਲੇ ਵੀ ਚਾਲੂ ਹਾਲ ਦੇ ਵਿੱਚ ਆ, ਦੇਖ ਲਓ।
ਸਟਾਰਟਿੰਗ ਬਹੁਤ ਵਧੀਆ ਜੀ, ਆਪਣਾ ਸਰਦੀ ਖੜਾ ਹੋਇਆ ਸਟਾਰਟਿੰਗ ਪਹਿਲੇ ਸਰ।
ਗਰਮੀ ਵਿੱਚ ਲੈ ਬਈ ਦੇਖੋ ਵੀ ਆਵਾਜ਼ ਜਹਾਜ਼ ਵਰਗੀ ਆਵਾਜ਼ ਕੱਢਦਾ ਇਹ।
ਪਹਿਲੀ ਸੈਲਫੀ ਸਟਾਰਟ ਹੋ ਜਾਂਦਾ ਅੰਕਲ, ਹਨਾ? ਨਾਲੇ ਜੇ ਪਹਿਲੀ ਸੈਲਫੀ ਸਟਾਰਟ ਹੋ ਜਾਂਦਾ, ਜੇ ਨਾਲੇ ਖੜਾ ਹੋਵੇ, ਕੋਈ ਦਿੱਕਤ ਨਹੀਂ ਗੀ ਇਹਨੂੰ।